ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਰਾਜਾ ਸਾਂਸੀ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਹਰਮਨ ਵੀਰ ਦੇ ਕੋਲ ਆਪਾਂ ਆਏ ਹਾਂ ਤੇ ਏਅਰਪੋਰਟ ਦੇ ਬਿਲਕੁਲ ਨਾਲ ਹੀ ਜਿਹੜਾ ਵੀਰ ਜੀ ਹੁਣਾਂ ਦਾ ਘਰ ਹੈ, ਇੱਥੋਂ ਏਅਰਪੋਰਟ ਬਿਲਕੁਲ ਲਾਗੇ ਹੀ ਹੈ ਜਿਹੜਾ। ਤੇ ਅੱਜ ਤੁਹਾਨੂੰ ਤਿੰਨ ਮੱਝਾਂ ਤੁਹਾਨੂੰ ਦਿਖਾਉਣੀਆਂ, ਜਿਨ੍ਹਾਂ ਵਿੱਚ ਦੋ ਨੀਲੀ ਦੀਆਂ ਤੇ ਇੱਕ ਤੁਹਾਨੂੰ ਆ ਪਹਿਲਾਂ ਝੋਟੀ ਤੁਹਾਨੂੰ ਗੱਭਣ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਜੀ, ਤੁਸੀਂ ਸੁਣਾਓ, ਠੀਕ ਠਾਕ ਜੀ?
ਸਭ ਠੀਕ ਠਾਕ ਜੀ। ਵਿਕ ਗਿਆ ਕੱਲ੍ਹ ਵਾਲਾ ਮਾਲ ਫਿਰ?
ਵਧੀਆ ਭਾਜੀ। ਮੈਂ ਨਾ ਭਾਜੀ ਮਿੰਟ ਹੀ 10 ਲੱਗਦੇ ਸਾਰੇ, ਤੁਹਾਨੂੰ ਪਤਾ ਭਾਅ ਜਾਇਜ਼ ਹੋਣ ਤੇ 10 ਮਿੰਟ ਲੱਗਦੇ ਆ।
ਠੀਕ ਆ।
ਹਾਂਜੀ, ਜਿਆਦਾ ਮੰਗੀ ਜਾਵਾਂਗੇ ਕੋਈ ਫੋਨ ਨਹੀਂ ਲਾਉਂਦਾ।
ਠੀਕ ਆ।
ਹਾਂਜੀ, ਅੱਜ ਫਿਰ ਰੇਟ ਨਿੱਕੇ ਨਿੱਕੇ ਕਰਨੇ ਆ ਬਸ।
ਅੱਛਾ, ਅੱਜ ਵੀ ਜਾਇਜ਼ ਹੀ ਕਰ ਦੇਣੇ ਆ।
ਨਾ ਨਾ, ਪਹਿਲੇ ਫੋਨਾਂ ਵਾਲੇ ਕਰਨੇ ਆ।
ਠੀਕ ਆ।
ਹਾਂਜੀ।
ਤੇ ਚਲੋ ਫਿਰ ਨਾਮ ਦੱਸ ਦਿਓ ਇੱਕ ਵਾਰੀ।
ਨਾ ਭਾਜੀ, ਹਰਮਨ ਜੀ ਮੇਰਾ। ਪਿੰਡ ਰਾਜਾ ਸਾਂਸੀ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਅਜਨਾਲਾ ਜੀ।
ਤੇ ਲਾਗੇ ਏਅਰਪੋਰਟ ਹੈ ਨਾ?
ਏਅਰਪੋਰਟ ਦੇ ਨਾਲ ਹੀ ਭਾਜੀ, 1 ਕਿਲੋਮੀਟਰ ਹੀ ਪਿੰਡ ਦਾ ਘਰ ਆਪਣਾ।
ਠੀਕ ਹੈ।
ਹਾਂਜੀ।
ਤੇ ਫੋਨ ਨੰਬਰ ਬੋਲ ਦਿਓ।
ਫੋਨ ਨੰਬਰ 8264442131 ਭਾਜੀ ਮੇਰਾ।
ਠੀਕ ਹੈ। ਤੇ ਚਲੋ ਸ਼ੁਰੂਆਤ ਜਿਹੜੀ ਪਹਿਲੇ ਨੰਬਰ ਤੇ ਜਿਹੜੀ ਮੱਝ ਆ, ਕਿੰਨਵਾਂ ਸੂਆ ਸੂਣਾ ਇਹਨੇ?
ਹਾਂਜੀ। ਹਾਂਜੀ। ਸੂਆ ਭਾਜੀ ਤੀਜਾ ਸੂਣਾ ਜੇ ਇਹਨੇ।
ਅੱਛਾ,
ਦੂਜੇ ਸੂਏ ਘਰ ਵਾਲਿਆਂ ਕਿਹਾ 12-13 ਲੀਟਰ ਦੁੱਧ ਰਮਾਨ ਨਾਲ ਚੋਇਆ। ਤੇ ਐਤਕੀ ਵੀ ਚਲੋ ਜ਼ਿਆਦਾ ਨਹੀਂ ਤੇ ਇੰਨਾ ਚਵਾਈ ਜਾਵੇ।
ਠੀਕ ਹੈ।
ਪਿਓਰ ਸਾਰੀਆਂ ਨਿਸ਼ਾਨੀਆਂ ਭਾਜੀ ਨੀਲੀ ਦੀਆਂ। ਆ ਚੱਡੇ ਤੇ ਵੀ ਡੱਬ ਏ।
ਤੋਰੋ ਫਿਰ ਇੱਕ ਨੇ। ਨਿਸ਼ਾਨੀਆਂ ਨੀਲੀ ਦੀਆਂ ਜਿਹੜੀਆਂ ਸਾਰੀਆਂ ਪੂਰੀਆਂ ਇਹਦੇ 'ਚ। ਬਾਕੀ ਜੇ ਗੱਭਣ ਆ, ਸੂਣ ਤੱਕ ਚੰਗੀ ਭਰਨੀ ਆ।
ਭਾਜੀ ਜ਼ਿਆਦੇ ਡੰਗਰਾਂ ਨੂੰ ਆਈ ਆ।
ਠੀਕ ਆ।
ਵੀਹਾਂ ਬਾਈਆਂ ਮਈਆਂ ਜੇ ਭਾਜੀ ਆਈ ਤਾਂ ਥੋੜੀ ਜਿਹੀ ਲਿੱਸੀ ਰਹੀ ਆ।
ਠੀਕ ਆ।
ਸ਼ਾਇਦ ਹੁੰਦਿਆ ਜੰਮਿਆ ਜੇ ਥਣਾ, ਜਿੰਨੀ ਮੈਂ ਹਜੇ ਬਣੀ ਇੰਨੀ ਹੋਰ ਬਣ ਜੂਗੀ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਦੇਣਾ ਇਹ ਆ ਵੀ 5-7 ਇਹ ਕੱਢੂਗੀ।
ਠੀਕ ਆ।
ਮੁੱਲ ਇਹਦਾ ਜਾਇਜ਼ ਹੀ ਆ 75,000।
ਕਿੰਨਾ? 75,000।
ਹਾਂਜੀ।
ਕਰਨਾ ਕੋ ਵਿੱਚੋਂ ਮਾਨਤਾਨ?
70 ਦੀ ਦੇ ਦਈਏ ਤੇ ਹਾਂ ਨਾ ਹੀ ਕਰ ਦਈਏ ਭਾਜੀ, ਹਾਂ ਨਾ ਹੀ ਕਰ ਦਈਏ, ਛੋੜ ਵਾਲਾ ਕੰਮ ਕਰੀਏ।
70 ਚੋਂ 1000 ਛੱਡ ਦਈਏ।
ਇਹ ਚ ਬਸ ਛੋੜ ਹੀ ਕਰਨੀ ਹੈ।
ਜੱਸ ਨਾਲ ਕਰ ਦੋ, ਕਰ ਦੋ ਬਿਲਕੁਲ।
65,000 ਦੀ ਮਹੀਂ ਦੇ ਦਾਂਗੇ।
ਅੱਛਾ, 65,000 ਦੀ ਦੇ ਦੋਗੇ।
ਹਾਂਜੀ, ਕਰ ਦਾਂਗੇ ਕੋਈ।
ਬਾਕੀ ਚਲੋ ਮੌਕੇ ਤੇ ਛੋਟ ਤੇ ਕਰੋਗੇ, ਕੋਈ ਫੋਨ ਲਾਵੇ ਇੱਕ ਵਾਰੀ।
ਹਾਂ, ਬੜੀ ਚੰਗੀ ਭਾਜੀ।
ਬਾਕੀ ਇਹ ਆ ਵੀ ਚਲੋ ਉਸ ਤਰ੍ਹਾਂ ਭਾਰੇ ਪੱਲੇ ਦੀ ਮੱਝ ਆ, ਦੁੱਧ ਇਹਨੇ ਚੰਗਾ ਭਰੀ ਜਾਣਾ, ਥੱਲੇ ਚੰਗੀ ਤਿਆਰ ਹੋਣੀ ਆ ਜੀ।
ਹਾਂਜੀ।
ਤੇ ਇੱਕ ਆ ਪਹਿਲਾ ਸੂਆ ਝੋਟੀ,
ਇਹ ਪਹਿਲੇ ਸੂਏ ਭਾਈ ਝੋਟੀ ਸੋਹਣੀ ਏ।
ਤੇ ਇਹ ਕਿੰਨੇ ਕੁ ਦੁੱਧ ਵਾਲੀ ਆ?
ਦੁੱਧ ਭਾਜੀ ਪਹਿਲੇ ਸੂਏ ਤੁਹਾਨੂੰ ਪਤਾ ਜ਼ਿਆਦਾ ਨਹੀਂ, ਚੱਲ 10-12 ਲੀਟਰ ਚਵਾਈ ਜਾਊਗੀ ਰਮਾਨ ਨਾਲ।
ਚਲੋ ਤੋਰੋ ਫਿਰ।
ਥੋੜਾ ਵੀ ਭਾਜੀ।
ਪਹਿਲਣ ਦੇ ਹਿਸਾਬ ਨਾਲ ਕੱਦ ਕਾਠ ਚਲੋ ਚੰਗਾ ਇਹਦਾ, ਅਜੇ ਤਿਆਰ ਹੋਣੀ ਆ ਇਹ। ਬਾਕੀ ਥਣਾਂ ਦਾ ਸਾਈਜ਼ ਗੈਪ ਜਿਹੜਾ ਇਹਦਾ ਚੰਗਾ ਆ। ਚੰਗੀ ਦੂਰ ਦੂਰ ਜਿਹੜਾ ਥਣ ਲੱਗਾ ਇਹਦੇ।
ਤੇ ਦਿਨ ਭਾਜੀ ਅਜੇ 9-10 ਲੈ ਜੂਗੀ ਝੋਟੀ।
ਠੀਕ ਆ।
ਹਾਂਜੀ, ਤਿਆਰ ਹੋਣੀ, ਚੰਗੀ ਤਿਆਰ ਹੋਣੀ, ਥਣ ਬੜਾ ਚੰਗਾ ਲੱਗਾ।
ਇਹਦਾ ਮੁੱਲ ਫਿਰ?
ਇਹਦਾ ਮੁੱਲ ਭਾਜੀ 65,000 ਕਰਦੇ ਜੇ।
ਅੱਛਾ।
60 ਦੀ ਦੇ ਦਈਏ।
60 ਤੋਂ ਕੋਈ ਛੋੜ ਛਾੜ ਕਰ ਦਈਏ।
ਤਿੰਨ ਹੀ ਛੱਡੀਏ ਭਾਈ, 57,000 ਦੀ ਝੋਟੀ ਦੇਣੀ ਆ।
ਅੱਛਾ, 57,000 ਦੀ।
ਹਾਂਜੀ, ਜਿਹਦੇ ਵਿੱਚੋਂ ਛੋੜ ਹੀ ਹੋਣੀ ਬਸ।
ਠੀਕ ਆ।
ਹਾਂਜੀ।
ਠੀਕ ਆ, ਤੇ ਇੱਕ ਆਹ ਹੋਰ ਨੀਲੀ ਦੀ ਝੋਟੀ ਆ ਗਈ ਆ। ਬੱਚਾ ਇਹਦਾ ਵੀ
ਸੂਆ ਦੂਜਾ ਜੇ। ਇਹ ਆਪਾਂ ਭਾਜੀ ਪਰਸੋਂ ਝੋਟੀ ਲਈ ਸੀ ਗੱਭਣ, ਤੇ ਕੱਲ ਆਪਣੇ ਕੋਲ ਆ ਕੇ ਸੂ ਪਈ ਥੋੜੀ ਜਿਹੀ ਉਧਰ ਕੇ।
ਅੱਛਾ।
ਤੇ ਸ਼ਾਮੀ ਕੱਲ ਬੜੀ ਸੋਹਣੀ ਸੂਈ ਆ, ਰਾਤੀ ਚੋ ਕੇ ਬੋਲਾ ਚੋਇਆ ਰਾਤੀ 3, 3.5 ਲੀਟਰ।
ਅੱਛਾ।
ਤੇ ਬੱਚਾ ਅਗਾੜੀ ਬੰਨ੍ਹਿਆ, ਤੁਹਾਨੂੰ ਪਤਾ ਉੱਤੇ ਸੁੱਤੇ ਹੋਏ, ਪਤਾ ਹੀ ਨਹੀਂ ਲੱਗਾ, ਮੈਂ ਪੈਰ ਰੱਖ ਕੇ ਮਾਰਤਾ, ਇਹਦੇ ਸਿੰਗ 'ਚ ਪਾ ਲਿਆ ਏ।
ਅੱਛਾ, ਬੱਚਾ ਰਾਤ ਮਰ ਗਿਆ ਵਾ।
ਰਾਤ ਹੀ ਮਰਿਆ ਜੀ, ਹਾਂਜੀ।
ਆਹ ਦੇਖ ਸਕਦੇ ਬੱਚਾ ਜਿਹੜਾ ਮਰਿਆ, ਤਾਜ਼ਾ ਹੀ ਬੱਚਾ ਜਿਹੜਾ ਬਿਲਕੁਲ ਹੀ।
ਕੱਲ ਹੀ ਭਾਈ ਸੂਈ ਆ।
ਅੱਛਾ।
ਇਹ ਦੂਜੀ ਚਵਾਈ ਹੁਣ ਹੋਣੀ ਆ।
ਅਜੇ ਤਾਂ ਫਿਰ ਬੋਲਾ ਹੀ ਬਣਨਾ ਕਿ।
ਸ਼ੌਕੀਨ ਬੜੀ ਆ ਝੋਟੀ, ਸੋਹਣੀ ਸੀਲ ਬੜੀ ਆ, ਨੀਲੀ ਦੀ ਆ।
ਅਜੇ ਤੇ ਬੋਲਾ ਹੀ ਬਣੂਗਾ ਫਿਰ।
ਕਿੱਲ ਭਾਜੀ ਅਜੇ ਤੇ।
ਠੀਕ ਆ। ਬਾਕੀ ਕੋਈ ਆਪਣੀ ਚਵਾਈ ਕਰਕੇ ਲੈ ਜੇ।
12 ਲੀਟਰ ਚਵਾਊਗੀ।
ਠੀਕ ਆ।
ਇਦਾਂ ਭਾਜੀ ਬਹਿ ਜਾਂਦੀ ਥੋੜਾ ਜਿਹਾ ਡਰੇ ਨਾ।
ਠੀਕ ਆ।
ਇਦਾਂ ਹੀ ਆ। ਇਦਾਂ ਹੀ ਭਾਜੀ ਬਹਿ ਜਾਂਦੀ, ਡਰਦੀ ਥੋੜਾ ਜਿਹਾ।
ਤੋਰੋ ਹਾਂ ਚਲੋ ਇੱਕ ਵਾਰੀ। ਬਾਕੀ ਇਹ ਆ ਵੀ ਜੇ ਤਾਜ਼ੀ ਸੂਈ ਆ, ਪਹਾੜੇ ਤੇ ਜਿਹੜੀ ਆਪੇ ਹੌਲੀ ਹੌਲੀ ਹੋ ਜਾਊਗੀ। ਬਾਕੀ ਥੱਲਿਓਂ ਵੀ ਚੰਗੀ ਬਣੀ।
ਬਾਕੀ ਭਾਜੀ ਇਹ ਨਹੀਂ ਆ ਵੀ ਬੱਚਾ ਮਰ ਗਿਆ ਟੀਕਾ ਲਵਾਊਗੀ ਜਾਂ ਭੁੜਕੂਗੀ। ਅੱਛਾ। ਕਿਸੇ ਘਰ ਜਾ ਕੇ ਵੀ ਲੱਤ ਮਾਰੇ ਝੋਟੀ।
ਅੱਛਾ।
ਤੇ ਐਨੂੰ ਘੱਲ ਦੇ।
ਬਾਕੀ ਚਲੋ ਕਈ ਵਾਰੀ ਦਿਹਾੜੀ ਡੰਗ ਕਰ ਜਾਂਦਾ ਵਾ।
ਬਣਾ ਦੇ ਲੱਗੇ ਬੱਚੇ ਦੀ।
ਅੱਛਾ।
ਭੂਸੀ ਗਾੜੀ ਰੱਖ ਕੇ ਰਮਾਨ ਨਾਲ ਚੋ ਲੋ ਜਿੱਦਾਂ ਮਰਜ਼ੀ, ਕੋਈ ਗੱਲਬਾਤ ਹੀ ਨਹੀਂ, ਝੋਟੀ ਸੀਲ ਬੜੀ ਆ।
ਠੀਕ ਆ।
ਹਾਂਜੀ।
ਤੇ ਇਹਦਾ ਮੁੱਲ ਫਿਰ?
ਦੇਖ ਲਓ ਭਾਜੀ।
ਉਸ ਤਰ੍ਹਾਂ ਦੁੱਧ ਕਿੰਨਾ ਕੁ ਚਵਾਈ ਜਾਊਗੀ?
ਦੁੱਧ 10-12 ਲੀਟਰ ਭਾਜੀ ਰਮਾਨ ਨਾਲ ਝੋਟੀ ਕਰ ਜੂਗੀ।
ਠੀਕ ਆ।
ਹਾਂਜੀ।
ਤੇ ਮੁੱਲ ਇਹਦਾ?
ਬੱਚਾ ਹੋਵੇ ਤੇ ਭਾਈ ਝੋਟੀ 75,000 ਦੀ ਵੇਚ ਦਈਦੀ ਆ।
ਹਾਂਜੀ।
ਹੁਣ ਤੁਸੀਂ ਦੱਸ ਦਿਓ ਕਿੰਨੇ ਦੀ ਦੇ ਦਈਏ?
ਜੇ ਅੱਜ ਹੀ ਗੱਲ ਕਰੀਏ।
70 ਦੀ ਦੇ ਦਈਏ?
70 ਦੀ ਨਾ ਦਈਏ।
ਪੂਰੇ 65 ਦੀ ਦੇ ਦਈਏ।
ਅੱਛਾ, ਪੂਰੇ 65 ਦੀ ਹੈ।
ਪੂਰੇ 65 ਦੀ ਭਾਜੀ, ਹਾਂ ਨਾ ਝੋਟੀ ਦੀ।
ਠੀਕ ਹੈ।
ਬਾਕੀ ਨੀਲੀ ਦੀ ਤੁਹਾਨੂੰ ਪਤਾ ਚੌਵੇਂ ਪੈਰ ਚਿੱਟੇ ਜੀ।
ਹਾਂਜੀ ਹਾਂਜੀ। ਤੇ ਬਾਕੀ ਇਹ ਆ ਵੀ ਚਲੋ ਸਾਰੀਆਂ ਦੋ ਗੱਭਣਾਂ ਵਾ ਤੇ ਇੱਕ ਤਾਜੀ ਸੂਈ ਆ, ਪਾਸ ਹੀ ਹੋਣੀਆਂ ਵਾ ਸਾਰੀਆਂ। ਆਪਣੀ ਇੱਥੇ ਆ ਕੇ ਪਾਸ ਕਰਕੇ ਵੇਖ ਚਾਖ ਕੇ ਤਸੱਲੀ ਕਰਕੇ ਖੜੋ ਜੀ।